ਸਾਡੇ ਪਿੰਡ ਕੰਮ ਹੋਇਆ, 3 ਕਰੋੜ ਰੁਪਈਆ ਲੱਗਾ, 4 ਕਰੋੜ ਰੁਪਈਆ।
ਹਾਂਜੀ।
ਠੀਕ ਆ, ਇੱਕ ਮਿੰਟ, ਇੱਕ ਮਿੰਟ ਜੋਤੀ, ਇੱਕ ਮਿੰਟ।
ਹਾਂਜੀ, ਹਾਂਜੀ, ਕਰੋ।
3-4 ਕਰੋੜ ਰੁਪਈਆ ਲੱਗਾ। ਹਾਂ, ਚੱਲਣ ਦਿਓ, ਚੱਲਣ ਦਿਓ, ਚੱਲਣ ਦਿਓ। 3-4 ਕਰੋੜ ਰੁਪਈਆ ਲੱਗ ਗਿਆ ਸਾਡੇ ਪਿੰਡ ਦੇ ਵਿੱਚ।
ਜੀ।
ਠੀਕ ਆ, ਐਗਜ਼ਾਮਪਲ ਸੈੱਟ ਕੀਤੀ। ਸਾਡੇ ਪਿੰਡ ਦੇ ਵਿੱਚੋਂ ਅੱਜ ਤੱਕ ਕਿਸੇ ਨੇ ਇੱਕ ਚਵਾਨੀ ਨਹੀਂ ਅੱਜ ਤੱਕ ਖਾਧੀ।
Very good, very good.
ਕਾਰਨ ਕੀ ਆ? ਸਾਡੇ ਪਿੰਡ ਦੇ ਸਰਪੰਚ 'ਚ ਜੁਰਤ ਸੀ, ਅਸੀਂ ਜੁਰਤ ਰੱਖੀ। ਸਾਡੇ ਪਿੰਡ ਚੋਂ, ਉਹ ਸਰਦਾਰ ਜੀ, ਤੁਹਾਡਾ ਸਵਾਲ ਸੀ ਨਾ ਵੀ ਪੈਸੇ ਖਾਂਦੇ ਆ, BDO ਖਾਂਦਾ, ਸੈਕਟਰੀ ਖਾਂਦਾ, JE ਖਾਂਦੇ, SDO ਖਾਂਦੇ, XEN ਖਾਂਦੇ, ਖਾਂਦੇ ਆ। ਸਾਡੇ ਪਿੰਡ ਚੋਂ 1 ਰੁਪਈਆ ਨਹੀਂ ਕਦੀ ਕਿਸੇ ਨੇ ਖਾਧਾ। ਕਾਰਨ ਸਭ ਤੋਂ ਪਹਿਲੇ ਬੇਈਮਾਨ ਅਸੀਂ ਆ। ਜੇ ਅਸੀਂ ਸਹੀ ਹੋ ਗਏ, ਪਿੰਡ ਦੇ ਸਰਪੰਚ ਸਹੀ ਹੋ ਗਏ, ਤੇ ਇਹ ਵੀ ਸਾਰੇ ਸਹੀ ਆ। ਸਮਝੇ ਨਾ? ਹੁਣ ਇਹਨਾਂ ਨੂੰ ਅਫਸਰਾਂ ਨੂੰ ਵੀ ਜ਼ਰੂਰਤ ਆ ਵੀ ਪਿੰਡ ਵਿਖਾਉਣੇ ਆ। ਇਹ ਵੇਲੇ ਕੋਈ ਵੀ ਅਫਸਰ ਆਉਂਦਾ, ਕੋਈ ਵੀ ਮੁਲਾਜ਼ਮ ਆਉਂਦਾ, ਸਭ ਤੋਂ ਪਹਿਲਾਂ ਕਿੱਥੇ ਖੜਦੇ ਆ? ਆ ਬੈਠੇ ਆ ਧਰਦਿਓ ਪਿੰਡ।
ਹਾਂਜੀ।
ਕਾਰਨ ਉੱਥੇ ਕੰਮ ਹੋਇਆ ਜੀ।
ਹਾਂਜੀ, ਹੋਇਆ।
ਮੰਨਦੇ ਨਾ?
ਹਾਂਜੀ। ਤੁਹਾਡਾ ਪਿੰਡ ਧਰਦਿਓ ਆ?
ਹਾਂ, ਮੇਰਾ ਪਿੰਡ ਧਰਦਿਓ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੀ ਤੁਸੀਂ ਕੰਮ ਕਿਵੇਂ ਕਰਨਾ। ਇਹਨਾਂ ਦਾ ਗੁੱਸਾ ਜਾਇਜ਼ ਆ, ਠੀਕ ਆ? ਮੈਂ ਤੁਹਾਨੂੰ ਦੱਸਦਾ ਵੀ ਕੰਮ ਤੁਸੀਂ ਕਿੱਦਾਂ ਕਰਨਾ। ਇੱਥੇ ਜਿਹੜੀ ਟ੍ਰੇਨਿੰਗ ਆ, ਤੁਹਾਨੂੰ ਟ੍ਰੇਨਿੰਗ ਦੇ ਵਿੱਚ ਇੱਕ ਸਮੋਸਾ, ਮੱਠੀ, ਉਹ ਖਾਣਾ, ਇਹ ਤੋਂ ਸਿਵਾਏ ਤੁਹਾਡਾ ਕੁਛ ਵੀ ਤੁਹਾਨੂੰ ਇਹਨਾਂ ਟ੍ਰੇਨਿੰਗ ਕੈਂਪਾਂ ਦੇ ਵਿੱਚੋਂ ਨਹੀਂ ਮਿਲਣਾ।
ਹਾਂਜੀ। ਹਾਂਜੀ, ਹਾਂਜੀ, ਬਿਲਕੁਲ। ਬਿਲਕੁਲ।
ਤੁਹਾਨੂੰ ਦੱਸਿਆ ਜਾਣਾ ਸੰਵਿਧਾਨ ਦੇ ਵਿੱਚ ਆਹ ਤਾਕਤਾਂ ਵਾ, ਆਹ ਪਾਵਰਾਂ ਵਾ, ਇਸ ਤਰੀਕੇ ਨਾਲ ਸੰਵਿਧਾਨ ਚੱਲਣਾ। ਉਹ ਯਾਰ, ਸਾਨੂੰ ਸੰਵਿਧਾਨ ਦੇ ਨਾਲ ਕੀ ਮਤਲਬ? ਸਾਨੂੰ ਕੰਮ ਹੋਣ ਨਾਲ ਮਤਲਬ। ਹੁਣ ਜੇ ਸੰਵਿਧਾਨ ਦੀਆਂ ਪਾਵਰਾਂ ਨੂੰ ਸਮਝਣ ਤਾਂ ਮੈਨੂੰ ਆਂਹਦੇ, ਆਪਾਂ ਨੂੰ ਆਖ ਰਿਹਾ ਪੰਚਾਇਤੀ ਐਕਟ ਖਰੀਦੋ ਤੁਸੀਂ ਫਲਾਣੀ ਥਾਂ ਤੋਂ, ਫਲਾਣੇ ਬਾਜ਼ਾਰ ਦੇ ਵਿੱਚੋਂ ਪੰਚਾਇਤੀ ਐਕਟ ਖਰੀਦ ਕੇ ਲੈ ਕੇ ਆਓ। ਕਿਹਾ ਨਾ, ਪੰਚਾਇਤੀ ਐਕਟ ਲੈ ਕੇ ਆਓ, ਤੁਹਾਨੂੰ ਜੇ ਕਿਸੇ ਨੂੰ ਸਮਝ ਲੱਗ ਜੇ ਤੇ ਤਾਂ ਗੱਲ ਕਰਿਓ। ਉਹ ਸਭ ਤੋਂ ਪਹਿਲਾਂ ਪੰਚਾਇਤੀ ਐਕਟ ਤੋਂ ਪਹਿਲਾਂ ਤੁਹਾਨੂੰ ਸਰਪੰਚ ਨੂੰ ਇਹ ਸੋਚਣਾ ਪੈਣਾ ਵੀ ਭਾਈ ਗੱਲ ਏਦਾਂ ਵੀ ਮੈਂ ਨਹੀਂ ਖਾਣਾ, ਨਾ ਮੈਂ ਕਿਸੇ ਨੂੰ ਖਾਣ ਦੇਣਾ।
ਖਾਣ ਦੇਣਾ, ਠੀਕ ਹੈ, ਠੀਕ।
ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸ ਦਿਆਂ ਵੀ ਮੈਂ ਕੌਣ ਆ। ਮੇਰਾ ਨਾਮ Mandeep Dhardeo ਆ। ਮੈਂ ਪਹਿਲਾਂ ਪੰਜਾਬ ਕੇਸਰੀ ਜਗਬਾਣੀ ਦੇ ਵਿੱਚ as a press correspondent, as a ਪੱਤਰਕਾਰ ਮੈਂ ਕੰਮ ਕੀਤਾ ਲੰਮਾ ਸਮਾਂ। ਮੈਨੂੰ ਹਵਾ ਪਾਣੀ ਦੀ ਮੂਵਮੈਂਟ ਤੇ ਤੁਸੀਂ ਲੜਦਿਆਂ ਦੇਖਿਆ ਹੋਏਗਾ ਕਾਫੀ ਲੋਕਾਂ ਨੇ ਵੀਡੀਓਜ਼।
ਵੇਖਿਆ, ਵੇਖਿਆ।
ਮੇਰੇ ਪਿੰਡ ਦੇ ਵਿੱਚ ਡਿਵੈਲਪਮੈਂਟ ਦੀਆਂ ਵੀਡੀਓ ਦੇਖੀਆਂ ਹੋਣੀਆਂ ਤੁਸੀਂ।
ਹਾਂਜੀ।
ਮੇਰੇ ਪਿੰਡ ਦੇ ਵਿੱਚ ਅਸਲ ਗ੍ਰਾਮ ਸਭਾ ਦਾ ਇਜਲਾਸ ਹੁੰਦਾ ਜੇ। ਜਿਹੜੇ ਗ੍ਰਾਮ ਸਭਾ ਦੇ ਇਜਲਾਸ ਦੀ ਇਹ ਗੱਲ ਕਰਦੇ ਪਏ ਆ ਨਾ, ਮੈਂ ਤੁਹਾਨੂੰ ਹੁਣ ਉਹਦੀ ਪਰਿਭਾਸ਼ਾ ਵੀ ਸਭ ਤੋਂ ਪਹਿਲਾਂ ਗ੍ਰਾਮ ਸਭਾ ਤੋਂ ਸ਼ੁਰੂ ਕਰਨ ਲੱਗਾ। ਗ੍ਰਾਮ ਸਭਾ ਕੀ ਆ? ਗ੍ਰਾਮ ਸਭਾ ਇਹ ਆ ਵੀ ਟਰਾਂਸਪਰੈਂਸੀ, ਪਾਰਦਰਸ਼ਤਾ, ਪਿੰਡ ਦੇ ਵਿੱਚ ਪਾਰਦਰਸ਼ਤਾ ਹੋਣੀ।
ਕਿੰਨਾ ਪੈਸਾ ਆਇਆ, ਕਿੱਥੇ ਕਿੱਥੇ ਕਿੰਨਾ ਕਿੰਨਾ ਲੱਗ ਗਿਆ ਤੇ ਕਿੰਨਾ ਤੁਹਾਡੇ ਕੋਲ ਬਕਾਇਆ।
ਪੜ੍ਹਦੀ।
ਸਰਪੰਚ ਕਿੱਦਾਂ ਦੱਸੂਗਾ? ਸਰਪੰਚ ਜੇਕਰ ਤੁਹਾਡੇ ਪਿੰਡ ਦੇ ਵਿੱਚ ਅਸਲ ਗ੍ਰਾਮ ਸਭਾ ਦਾ ਇਜਲਾਸ ਹੁੰਦਾ ਨਾ, ਅਸਲੀ ਇਜਲਾਸ ਜੇਕਰ ਤੁਹਾਡੇ ਪਿੰਡ ਦੇ ਵਿੱਚ ਹੁੰਦਾ
ਹਾਂਜੀ।
ਹਲੋ।
ਤੇ ਸਾਰਿਆਂ ਨੂੰ ਥੱਲਿਓਂ ਲੈ ਕੇ ਇਹ ਟੇਬਲ ਤੋਂ ਸ਼ੁਰੂ ਹੋ ਜਾਓ, ਇਹ ਕੁਰਸੀ ਤੋਂ ਸ਼ੁਰੂ ਹੋ ਜਾਓ, ਸਾਰਿਆਂ ਨੂੰ ਪਤਾ ਹੁੰਦਾ ਵੀ ਉਹ ਪਿੰਡ ਦੇ ਵਿੱਚ ਅਸਲ ਗ੍ਰਾਮ ਸਭਾ ਦਾ ਇਜਲਾਸ ਹੁੰਦਾ ਵਾ। ਤੇ ਜੇਕਰ ਉਸ ਪਿੰਡ ਦੇ ਵਿੱਚ ਜੇਕਰ ਪੈਸਾ ਜਿਹੜਾ ਆ ਰਿਹਾ, ਜੇਕਰ ਅਸੀਂ ਉਹਨੂੰ ਖਾਵਾਂਗੇ ਤੇ ਉਹਨਾਂ ਨੇ ਹਿਸਾਬ ਕਿੱਥੋਂ ਦੇਣਾ? ਉਹਨਾਂ ਨੇ ਤੇ ਸਾਡੇ ਬਾਰੇ ਦੱਸ ਦੇਣਾ, ਸਾਡੇ ਤੇ ਪੋਲ ਖੁੱਲ ਜਾਣੇ। ਡਰ ਪੈਦਾ ਹੋ ਗਿਆ ਨਾ, ਥੱਲੇ ਲੈ ਕੇ ਉੱਤੋਂ ਤੱਕ ਡਰ ਪੈਦਾ ਹੋ ਗਿਆ। ਤਾਂ ਕਰਕੇ ਗ੍ਰਾਮ ਸਭਾ ਦਾ ਇਜਲਾਸ ਬਹੁਤ ਜ਼ਰੂਰੀ ਆ। ਹਾਂ, ਸਾਡੇ ਪਿੰਡ ਦੇ ਵਿੱਚ ਜਦੋਂ ਗ੍ਰਾਮ ਸਭਾ ਦਾ ਇਜਲਾਸ ਹੁੰਦਾ ਨਾ, ਕਹਿੰਦੇ ਆ ਨਾ ਵੀ 1000 ਦੇ ਪਿੱਛੇ 100 ਬੰਦਾ ਜਾਂ 200 ਬੰਦਾ ਇਕੱਠਾ ਕਰਨਾ, ਸਾਡੀ ਕੋਈ ਗਿਣਤੀ ਨਹੀਂ ਹੁੰਦੀ।
ਹਲੋ ਸਰ।
500-700, ਮਤਲਬ ਵੀ ਤੁਸੀਂ ਇਹ ਕਹਿ ਲਓ ਵੀ 150, 200, 250, 300 ਬੰਦਾ ਆਰਾਮ ਦੇ ਨਾਲ ਸਾਡੇ ਇਜਲਾਸ ਦੇ ਵਿੱਚ ਆਉਂਦਾ ਵੀ ਆ, ਸਾਡੀ ਗੱਲ ਵੀ ਸੁਣਦਾ।
ਮੈਂ ਵਿਹਲੇ ਹੀ ਨੰਬਰ ਸਾਰਿਆਂ
ਬਹੁਤ ਸਾਰੀਆਂ ਵੀਡੀਓ ਮੇਰੀਆਂ ਪਈਆਂ ਹੋਈਆਂ ਨੈਟ ਦੇ ਉੱਤੇ ਗ੍ਰਾਮ ਸਭਾ ਦੇ ਇਜਲਾਸ ਦੇ ਬਾਰੇ, ਉੱਤੇ ਲਿਖੋ, ਸਰਚ ਕਰਿਓ ਰੀਅਲ ਗ੍ਰਾਮ ਸਭਾ ਦਾ ਇਜਲਾਸ ਜਿਹੜਾ ਵਾ ਨਾ ਉਹ Dhardeo ਪਿੰਡ ਦੇ ਵਿੱਚ, ਤੁਸੀਂ ਵੇਖਣੀਆਂ ਵੀਡੀਓ ਦੀਆਂ, ਵੇਖਿਓ ਜ਼ਰੂਰ।
ਨੋਟ ਕਰ ਲਓ
ਠੀਕ ਹੈ ਜੀ।
ਹੁਣ ਵੇਖੋ ਕੰਮ ਕਰਨਾ ਕਿਵੇਂ ਆ, ਮੈਂ ਤੁਹਾਨੂੰ ਦੱਸਣ ਲੱਗਾ ਵੀ ਤੁਸੀਂ ਕੰਮ ਕਰਨਾ ਕਿਵੇਂ ਆ।
ਤੁਸੀਂ ਆਪਣੇ ਮੋਬਾਈਲਾਂ ਤੇ ਵੀ।
ਹਾਂਜੀ।
ਕੰਮ ਇਦਾਂ ਕਰਨਾ ਵਾ ਵੀ ਪਹਿਲਾਂ ਸਭ ਤੋਂ ਆਪਣੀ ਪੰਚਾਇਤ ਜਿਹੜੀ ਆ, ਪੰਚਾਇਤ ਦੇ ਵਿੱਚ ਜਿਹੜਾ ਸਰਪੰਚ ਆ, ਸਰਪੰਚ ਨੇ ਆਪਣੇ ਲੋਕਾਂ ਨੂੰ ਆਪਣੀ ਮੀਟਿੰਗ ਸੱਦਣੀ ਆ। ਆਪਣੇ ਸਭ ਤੋਂ ਪਹਿਲਾਂ ਤਾਂ ਕੋਰਮ ਦਾ ਤੁਹਾਨੂੰ ਦੱਸ ਹੀ ਦਿੱਤਾ ਇਹਨਾਂ ਨੇ, ਕੋਰਮ ਕਿਹੜੇ ਤਰੀਕੇ ਨਾਲ ਪੂਰਾ ਹੋਣਾ ਉਹ ਮੈਂ ਦੱਸਤਾ ਤੁਹਾਨੂੰ।
ਹਾਂ।
ਸ਼ਾਇਦ ਨੋਟ ਆ ਨਾ ਸਾਰਿਆਂ ਨੂੰ ਕਿ ਬਾਅਦ ਚ ਵੀ ਆਇਆ ਕੋਈ
ਕੋਰਮ ਦੀ ਮੇਨ ਜਿਹੜੀ
ਅਸੀਂ ਬਾਅਦ ਚ ਆਏ।
ਪੰਚਾਇਤ ਦਾ ਕੋਰਮ, ਪੰਚਾਇਤ ਦੇ ਕੋਰਮ ਦੇ ਮੋਟੇ ਮੋਟਾ ਆਈਡੀਆ ਹੈ।
ਪਰਿਭਾਸ਼ਾ ਹੁੰਦੀ ਆ ਸਰ, ਇੱਕ ਮਿੰਟ, ਜਿਹੜੀ ਕੋਰਮ ਦੀ ਪਰਿਭਾਸ਼ਾ ਹੁੰਦੀ ਆ, ਸਿੰਪਲੀ ਸ਼ਬਦਾਂ 'ਚ ਹੁੰਦਾ ਵਾ ਅੱਧ ਨੂੰ ਇੱਕ ਵੱਧ।
ਹਾਂ, ਅੱਧ ਨਾਲੋਂ ਇੱਕ ਵੱਧ।
ਠੀਕ ਆ, ਇਹ ਮੇਨ ਡੈਫੀਨੇਸ਼ਨ ਹੁੰਦੀ ਆ ਉਹਦੀ, ਅੱਧ ਨੂੰ ਇੱਕ ਵੱਧ।
ਹਾਂਜੀ ਹਾਂਜੀ।
ਜੋ ਵੀ ਦੱਸ ਰਹੇ ਆ, 50% ਤੋਂ ਇੱਕ ਮੈਂਬਰ ਵੀ ਉੱਪਰ ਹੈ ਤੇ ਉਹ ਜਿਹੜੀ ਆ ਆਪਣੀ ਮੀਟਿੰਗ ਜਿਹੜੀ ਹੋ ਸਕਦੀ।
ਹਾਂ
ਅਗਰ ਨਹੀਂ ਹੈ ਤੇ ਉਹ ਮੁਲਤਵੀ ਹੋ ਜਾਏਗੀ, ਉਹ ਅੱਗੇ ਪੈ ਜਾਏਗੀ। ਫਿਰ ਉਸੇ ਤਰੀਕੇ ਨਾਲ ਨੋਟਿਸ ਜਾਰੀ ਹੋਏਗਾ, ਏਜੰਡੇ ਹੋਏਗਾ।
ਹਾਂ ਹਾਂ, ਇਹ ਸਹੀ ਸਹੀ ਸਹੀ।
ਠੀਕ ਹੈ, ਜਿਹੜਾ ਤੁਸੀਂ ਕੁਐਸਚਨ ਕਰ ਰਹੇ ਹੋ। ਠੀਕ ਹੈ।
ਇਹਦੇ ਤੋਂ ਅਲੱਗ ਗ੍ਰਾਮ ਸਭਾ ਦਾ ਵੀ ਇਜਲਾਸ ਜਿਹੜਾ ਵਾ, ਉਹਦੇ ਵਿੱਚ ਕੋਈ ਤੁਸੀਂ ਜਦੋਂ ਇਜਲਾਸ ਕਰਨਾ ਨਾ ਸਰਪੰਚਾਂ ਨੇ, ਜਦੋਂ ਤੁਸੀਂ ਸਰਪੰਚਾਂ ਨੇ ਇਜਲਾਸ ਕਰਨਾ, ਕਦੀ ਵੀ ਇਸ ਚੀਜ਼ ਨੂੰ ਛੱਡ ਦਿਓ ਵੀ ਕਿੰਨੇ ਪਰਸੈਂਟ ਆਉਣੇ ਚਾਹੀਦੇ ਆ। ਮੰਨ ਕੇ ਚੱਲੋ ਤੁਸੀਂ 200 ਦੀ ਗਿਣਤੀ ਆ ਗਈ ਆ ਤੁਹਾਡੇ ਕੋਲ, 200 ਦੀ ਗਿਣਤੀ 1000 ਦੇ ਵਿੱਚ ਤੁਹਾਡੇ ਕੋਲ 200 ਆਉਣਾ ਚਾਹੀਦਾ, 150 ਆ ਗਿਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਸੀਂ ਆਪਣਾ ਇਜਲਾਸ ਕਰੋ। ਜਦੋਂ ਤੁਸੀਂ 150 ਤੋਂ ਬਾਅਦ ਅਗਲੀ ਵਾਰੀ ਆਪਾਂ 100 ਤੇ ਕਰ ਰਹੇ ਆ, 100 ਤੋਂ ਬਾਅਦ ਫਿਰ ਕੀ ਕਰ ਰਹੇ ਆ ਵੇਖਿਓ, ਲੂਪ ਹੋਲ ਕਿੱਥੇ ਹੈਗੇ। ਲੂਪ ਹੋਲ ਇਹ ਹੈਗੇ ਆ ਕਿ ਜਦੋਂ 100 ਬੰਦਾ ਵੀ ਨਹੀਂ ਇਕੱਠਾ ਹੋਇਆ ਤੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜਿੰਨੇ ਆਉਂਦੇ ਆ ਓਨਿਆਂ ਨੂੰ ਮੰਨ ਜੋ।
ਨੰਬਰ ਲਿਖ ਲੈ।
ਆਹ ਗਲਤੀ ਆ, ਜਿਹੜੀ ਚੀਜ਼ ਗਲਤ ਆ ਉਹ ਗਲਤ ਆ। ਤੇ ਇਹ ਆਪਾਂ 190 ਤੇ ਕਿਉਂ ਨਹੀਂ ਮੰਨੇ ਪਹਿਲੀ ਵਾਰੀ ਬਾਈ? ਸਮਝ ਗਏ ਗੱਲ ਮੇਰੀ, ਸਮਝੇ ਕਿ 190 ਨੂੰ ਆਪਾਂ ਕਿਉਂ ਕੈਂਸਲ ਕੀਤਾ? ਇਹ ਤੋਂ ਬਾਅਦ ਫਿਰ 90 ਨੂੰ ਕੈਂਸਲ ਕਿਉਂ ਕੀਤਾ? ਤੇ ਅਖੀਰ ਤੇ ਕਹਿ ਤਾ ਵੀ ਜਿੰਨੇ ਆਉਂਦੇ ਓਨੇ ਆ। ਠੀਕ ਹੈ, ਇਹ ਚੀਜ਼ਾਂ ਨੂੰ ਜਿਹੜਾ ਵਾ ਆਪਾਂ ਨੂੰ ਥੋੜ੍ਹਾ ਜਿਹਾ ਸਮਝਣਾ ਪੈਣਾ। ਗ੍ਰਾਮ ਸਭਾ ਦੇ ਅਸਲ ਇਜਲਾਸ ਕਰੋਗੇ ਤੇ ਟਰਾਂਸਪੇਰੈਂਸੀ ਵਧੇਗੀ। ਉਹਦੇ ਤੋਂ ਬਾਅਦ ਦੋ ਚੀਜ਼ਾਂ ਤੇ ਕੰਮ ਕਰਦੇ ਪੰਚਾਇਤ ਕਿਹੜੀ, ਜ਼ਿਆਦਾਤਰ 90-98% ਪੰਚਾਇਤਾਂ ਕਿਹੜੇ ਸਿਧਾਂਤ ਤੇ ਕੰਮ ਕਰਦੀਆਂ ਨੇ ਕਿ ਸਾਨੂੰ ਗ੍ਰਾਂਟ ਆਵੇ
ਹਾਂਜੀ ਹਾਂਜੀ ਹਾਂਜੀ। ਇਹ ਜ਼ਿਲ੍ਹੇ ਤੋਂ ਬਾਹਰ। ਸਾਰਾ ਭਰ ਜਾਂਦਾ ਤੁਹਾਨੂੰ ਦਾ ਕੌਣ ਇੱਕ ਦੋ ਲੱਖ। ਹਾਂਜੀ ਹਾਂਜੀ।
ਤੇ ਪਿੰਡ ਤੇ ਲਾਈਏ। ਪਰ ਪਿੰਡ ਧਰਦਿਓ ਦੀ ਪੰਚਾਇਤ ਇਸ ਫਾਰਮੂਲੇ ਤੇ ਕੰਮ ਨਹੀਂ ਕਰ ਰਹੀ। ਸਾਡੀ ਪੰਚਾਇਤ ਜਿਹੜੀ ਆ, ਉੱਥੇ ਅਸੀਂ 90% ਪਿੰਡ ਦਾ ਕੰਮ ਜਿਹੜਾ ਅਸੀਂ ਮਗਨਰੇਗਾ 'ਚ ਕੀਤਾ, 90% ਕੰਮ ਨਰੇਗਾ ਦੇ ਵਿੱਚ ਕੀਤਾ। ਤੇ ਨਰੇਗਾ ਦਾ ਸਿਧਾਂਤ ਕੀ ਆ? ਪਹਿਲਾਂ ਪੈਸੇ ਲਾਓ, ਦਿਖਾਓ ਤੇ ਪੈਸੇ ਚੱਕੋ। ਹੁਣ ਫਿਰ ਆਪਾਂ, ਮੈਂ ਥੋੜ੍ਹਾ ਜਿਹਾ ਇੱਥੇ ਨਰੇਗਾ ਦੇ ਉੱਤੇ, ਕਿਉਂਕਿ ਚਾਹੀਦਾ ਤੇ ਵੈਸੇ ਇੱਥੇ ਨਰੇਗਾ ਦੀ ਟੀਮ ਹੀ ਆਉਣੀ ਚਾਹੀਦੀ, ਬਹਿਣਾ ਚਾਹੀਦਾ ਹੈ ਇੱਥੇ। ਮੈਡਮ ਵਿਭੂਤੀ ਸ਼ਰਮਾ ਜਿਹੜੇ ਆ, ਉਹ ਦੂਸਰੇ ਡਿਪਾਰਟਮੈਂਟ ਹੈਗਾ ਇਹਨਾਂ ਦਾ, SBM,
ਇਹ ਸਰ ਤੁਹਾਨੂੰ ਦੱਸਣ ਲੱਗੇ,
ਹਾਂਜੀ।
ਹਾਂ,
3 ਦਿਨਾਂ ਦਾ ਲੈਸਨ ਆ, ਹਰ ਹਫ਼ਤੇ ਇੱਕ ਬੰਦੇ ਨੂੰ ਮਿਲਣਾ।
ਅੱਛਾ ਅੱਛਾ ਅੱਛਾ, ਅੱਜ ਪਹਿਲੇ ਦਿਨ ਇਹਨਾਂ ਨੇ ਆਉਣਾ ਹੈ ਨਾ,
ਹਾਂਜੀ।
ਹਾਂਜੀ।
ਠੀਕ ਹੈ। ਇਹਦੇ ਵਿੱਚ ਅੱਜ ਕੱਲ੍ਹ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਵਾ, ਦੇਖੋ ਸਭ ਤੋਂ ਅਹਿਮ ਜਿਹੜੀ ਸਮੱਸਿਆ ਵਾ ਪਿੰਡ ਦੇ ਵਿੱਚ ਪਾਣੀ ਦੀ ਆ। ਲੋਕਾਂ ਦੇ ਪਾਣੀ ਜਿਹੜਾ ਵਾ ਗਲੀਆਂ 'ਚ ਰੁਲਦਾ ਫਿਰਦਾ। ਸਾਡੇ ਪਿੰਡ ਦੇ ਵਿੱਚ ਅਸੀਂ 70 ਲੱਖ ਰੁਪਈਆ ਲਾ ਕੇ ਇੱਕ ਪ੍ਰੋਜੈਕਟ ਬਣਾਇਆ ਵਾ, ਸਾਂਝਾ ਜਲ ਤਲਾਬ, ਜਿਹਦੇ ਵਿੱਚ ਪੰਜ ਮਹਿਕਮਿਆਂ ਦੇ ਜਿਹੜੇ ਆ ਪੰਜ ਤਰੀਕੇ ਦੇ ਫੰਡ ਜਿਹੜੇ ਆ ਉਹ ਵਰਤੇ ਗਏ ਆ, ਜਿਹਦੇ ਵਿੱਚ ਅਸੀਂ ਨਰੇਗਾ ਦੇ ਫੰਡ ਵਰਤੇ ਆ, ਜਿਹਦੇ ਵਿੱਚ ਅਸੀਂ Soil and Water Conservation Department ਉਹਦੇ ਪੈਸੇ ਵਰਤੇ ਆ, ਜਿਹਦੇ ਵਿੱਚ SBM ਯਾਨੀ ਕਿ ਸਵੱਛ ਭਾਰਤ ਮਿਸ਼ਨ ਉਹਦੇ ਪੈਸੇ ਵਰਤੇ ਆ, ਜਿਹਦੇ ਵਿੱਚ ਫਾਈਨਾਂਸ ਦੇ ਪੈਸੇ, ਜਿਹਨੂੰ ਵਿੱਤ ਕਹਿੰਦੇ ਆਪਾਂ, ਵਿੱਤ ਦੇ ਪੈਸੇ ਵਰਤੇ ਆ, ਜਿਹਦੇ ਵਿੱਚ ਅਸੀਂ ਜਿਹੜੇ ਆਪਣੇ ਪੰਚਾਇਤੀ ਫੰਡ ਜਿਹੜਾ ਜ਼ਮੀਨ ਤੋਂ ਮਾਲੀਆ ਇਕੱਠਾ ਹੁੰਦਾ ਇੱਕ ਉਹ ਵਰਤਿਆ ਵਾ। ਇਹ ਜਿਹੜਾ ਜਦੋਂ ਪਾਣੀ ਦਾ ਯੋਗ ਪ੍ਰਬੰਧ ਕਰਨਾ, ਉਹਦੇ ਲਈ ਤਕਰੀਬਨ ਸਾਡਾ ਤੁਸੀਂ ਇਹ ਲਾ ਲਓ ਕਿ ਸਾਡੇ ਘਰਾਂ ਦਾ ਜਿਹੜਾ ਪਾਣੀ ਆ ਉਹ ਪਹਿਲਾਂ ਫਿਲਟਰ ਹੋ ਕੇ ਫਿਰ ਖੇਤਾਂ ਤੱਕ ਵੀ ਜਾਂਦਾ ਵਾ। ਤੁਹਾਨੂੰ ਵਿਖਾਵਾਂਗੇ, ਕੋਸ਼ਿਸ਼ ਕਰਾਂਗੇ, ਵੀਡੀਓ ਵਿਖਾਵਾਂਗੇ ਤੁਹਾਨੂੰ। ਸਾਡੇ ਪਿੰਡ ਦੇ ਵਿੱਚ, ਸਾਡੇ ਪਿੰਡ ਨੂੰ, ਸਾਡੇ ਡਿਵੈਲਪਮੈਂਟ ਨੂੰ ਦੇਖਣ ਲਈ, ਸਾਡੇ ਪਿੰਡ ਦੇ ਵਿਕਾਸ ਨੂੰ ਦੇਖਣ ਲਈ 17 ਰਾਜ ਸਭਾ ਮੈਂਬਰ ਇੱਕ ਦਿਨ ਦੇ ਵਿੱਚ ਆਏ।
ਸਤਿ ਸ਼੍ਰੀ ਅਕਾਲ ਜੀ। ਬਲਾਕ ਬਲਾਕ ਤੋਂ ਬੋਲ ਰਹੇ ਹਾਂ। ਉਹ ਆਖਣ ਡਏ ਸੀ ਵੀ ਪਹਿਲੋਂ ਅਸੀਂ ਤੁਹਾਨੂੰ ਕਿਹਾ ਕਿ ਉੱਥੇ ਬੰਦਾ ਚਾਹੀਦਾ ਹੁੰਦਾ, ਪਹਿਲੋਂ ਭੇਜਣਾ
ਅਮਰੀਕਾ ਦੀ ਜਿਹੜੀ ਡਿਵੈਲਪਮੈਂਟ ਏਜੰਸੀ ਆ, ਜਿਹੜੀ ਆਪਾਂ ਨੂੰ ਵਰਲਡ ਬੈਂਕ ਪੈਸੇ ਦਿੰਦੀ ਆ, ਉਹ ਸਾਡੇ ਪਿੰਡ ਦੇ ਵਿੱਚ ਲੱਗੇ ਹੋਏ ਆ।
ਤੇ ਤੁਸੀਂ ਕਿਹਾ ਦੋ ਤੋਂ ਪਹਿਲੋਂ ਭੇਜ ਦਿਓ, ਅਸੀਂ ਪੰਜ ਸੱਤ ਘੰਟੇ ਲਵਾ ਦਈਏ।
ਉਹਨੂੰ ਦੇਖਣ ਲਈ ਅਮਰੀਕਨ ਐਮਬੈਸੀ ਦੇ ਤਿੰਨ ਰਾਜਦੂਤ ਜਿਹੜੇ ਨੇ, ਅੰਬੈਸਡਰ ਜਿਹੜੇ ਨੇ, ਉਹ ਵੀ ਸਾਡੇ ਪਿੰਡ ਦੇ ਵਿੱਚ ਆਏ ਨੇ।
ਮੁੜ ਕੇ ਹਾਂਜੀ, ਲੜਕੀ ਵੀ ਸਾਰੀ ਜਾਂਦੀ ਹੈ। ਹਾਂਜੀ ਹਾਂਜੀ, ਅੱਗੇ ਬੀਬੀਆਂ ਆਈਆਂ ਤੇ ਕੋਈ ਚੱਲ
ਇੱਥੋਂ ਬਲਾਕ ਤੋਂ ਲੈ ਕੇ ਸੈਂਟਰ ਗੌਰਮੈਂਟ ਤੱਕ ਹਰੇਕ ਮੁਲਾਜ਼ਮ, ਹਰੇਕ ਅਫਸਰ ਸਾਡੇ ਪਿੰਡ ਆਇਆ ਜੇ। ਕਿਉਂ? ਕਿਉਂਕਿ ਸਾਡੇ ਉੱਥੇ ਟਰਾਂਸਪਰੈਂਸੀ ਆ, ਸਾਡੇ ਰੀਅਲ ਗ੍ਰਾਮ ਸਭਾ ਦੇ ਇਜਲਾਸ ਹੁੰਦੇ ਆ। ਸਾਡਾ ਸਰਪੰਚ ਜਿਹੜਾ ਵਾ, ਉਹ ਜੁਰਤ ਦੇ ਨਾਲ ਗੱਲ ਕਰਦਾ, ਜੁਰਤ ਦੇ ਨਾਲ ਕੰਮ ਕਰਦਾ। ਤੇ 90% ਕੰਮ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਮੇਰੇ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਨਰੇਗਾ ਦੇ ਵਿੱਚ ਹੋਏ ਆ। ਅਸੀਂ ਇਸ ਸਿਧਾਂਤ ਤੇ ਕੰਮ ਕੀਤਾ। ਅਸੀਂ ਸਰਦਾਰ ਜੀ ਨੇ ਕਿਹਾ ਨਾ ਵੀ ਗ੍ਰਾਂਟਾਂ ਕੋਈ ਨਹੀਂ ਦਿੰਦਾ ਨਾ, ਜੇਕਰ ਆਪਾਂ ਨਰੇਗਾ ਦੇ ਵਿੱਚ ਕੰਮ ਕਰਾਂਗੇ ਤੇ ਪਹਿਲਾਂ ਪਹਿਲਾਂ ਅਸੀਂ ਪੈਸੇ ਲਾਣੇ ਆ, ਫਿਰ ਆਪਾਂ ਨੂੰ ਪੈਸੇ ਆਣੇ ਆ। ਤਾਂ ਕਰਕੇ ਤੁਹਾਨੂੰ ਲੋਕਾਂ ਨੂੰ, ਤੁਹਾਨੂੰ ਸਰਪੰਚਾਂ ਨੂੰ ਸਭ ਤੋਂ ਪਹਿਲਾਂ ਤੁਹਾਨੂੰ ਜੁਰਤ ਰੱਖਣੀ ਪੈਣੀ ਆ, ਤੁਹਾਨੂੰ ਆਪਣੇ ਆਪ ਨੂੰ ਇਮਾਨਦਾਰ ਰੱਖਣਾ ਪੈਣਾ। ਹੁਣ ਤੁਹਾਡੇ ਕੋਲੇ ਸੈਕਟਰੀ ਪਹੁੰਚਣੇ ਆਉਣ ਵਾਲੇ ਕੁਝ ਦਿਨਾਂ ਤੱਕ। ਗੌਰ ਨਾਲ ਸੁਣਿਓ ਜਿਹੜੀ ਮੈਂ ਗੱਲ ਕਰਨ ਲੱਗਾ ਤੁਹਾਡੇ।
ਹਾਂਜੀ, ਹਾਂਜੀ।
ਸੈਕਟਰੀ ਪਹੁੰਚਣੇ ਆ, ਸੈਕਟਰੀ ਨੇ ਤੁਹਾਨੂੰ ਕੀ ਕਹਿਣਾ ਆਣ ਕੇ ਆਉਂਦਿਆਂ? ਸਰਪੰਚ ਸਾਹਿਬ ਵਧਾਈ ਹੋਵੇ,
ਹੂੰ।
ਖਰਚਾ ਖੁਰਚਾ ਵਾਹਵਾ ਲੱਗ ਗਿਆ ਲੱਗਦਾ ਇਲੈਕਸ਼ਨ ਤੇ। ਫਿਰ ਸਰਪੰਚ ਨੇ ਕੀ ਦੱਸਣਾ? 5 ਲੱਖ ਲੱਗ ਗਿਆ, 10 ਲੱਖ ਲੱਗ ਗਿਆ, ਕਹਿਣਾ ਨਾ। ਤੇ ਸੈਕਟਰੀ ਨੇ ਤੁਹਾਨੂੰ ਇਹ ਕਹਿਣਾ ਆਣ ਕੇ ਕਿ ਕੋਈ ਨਹੀਂ ਸਰਪੰਚ ਸਾਹਿਬ, ਤੁਹਾਡੇ ਨਾ ਆਪਾਂ ਵਿੱਚੋਂ ਕਰਾ ਦੇਣਾ ਤੁਹਾਡਾ ਖਰਚਾ ਖੁਰਚਾ ਕਢਾ ਦੇਣਾ ਤੁਹਾਡਾ।
ਹੂੰ।
ਜੇਕਰ ਸਰਪੰਚ ਨੇ ਉਸ ਵੇਲੇ ਇਹ ਕਿਹਾ ਵੀ ਕੋਈ ਗੱਲ ਨਹੀਂ, ਇਲੈਕਸ਼ਨ ਤੇ ਲੱਗੇ ਵੀ ਕਾਫੀ ਹੈ, ਕਿਉਂਕਿ ਵੈਸੇ ਵੀ ਇਲੈਕਸ਼ਨਾਂ ਤੁਹਾਨੂੰ ਪਤਾ ਇੱਥੇ ਤੇ ਕਰੋੜ ਕਰੋੜ ਰੁਪਈਆ ਇਲੈਕਸ਼ਨਾਂ ਦੇ ਲੱਗ ਗਿਆ। ਜਦੋਂ ਸਰਪੰਚ ਨੇ ਇਹ ਗੱਲ ਕਰ ਲਈ ਕਿ ਮੈਂ ਆਪਣਾ 10 ਲੱਖ ਰੁਪਈਆ ਪੂਰਾ ਕਰ ਲਾਂ ਪਹਿਲਾਂ, ਜਦ ਇੱਕ ਵਾਰੀ ਉਹਨੂੰ 5, 7, 10 ਲੱਖ ਰੁਪਈਆ ਦੇ ਕੇ ਬਾਅਦ ਚ 5 ਸਾਲ ਤੁਹਾਨੂੰ ਉਹਨੇ ਬਲੈਕਮੇਲ ਕਰਨਾ, ਤੁਹਾਡੇ ਸੈਕਟਰੀ ਨੇ, ਤੁਹਾਡੇ ਬੀਡੀਪੀਓ ਨੇ, ਤੁਹਾਡੇ ਅਫਸਰਾਂ ਨੇ, ਸਾਰੇ ਬਲੈਕਮੇਲ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਸ ਬੰਦੇ ਨੂੰ ਮੂੰਹ ਕਾਲਾ ਕਰਤਾ ਆਪਾਂ ਇਸ ਸਰਪੰਚ ਦਾ, ਹੁਣ ਖਾ ਜਾਓ ਪਿੰਡ ਨੂੰ, ਤੁਹਾਡੇ ਪਿੰਡ ਨੂੰ ਖਾਣਾ ਬਾਅਦ ਚ ਉਹਨਾਂ ਨੇ। ਜੇਕਰ ਤੁਸੀਂ ਸਰਪੰਚ ਇਮਾਨਦਾਰ ਰਹੋਗੇ ਤੇ ਕੋਈ ਤੁਹਾਡੇ ਪਿੰਡ ਦੇ ਵਿੱਚੋਂ 1 ਰੁਪਈਆ ਨਹੀਂ ਜੇ ਖਾ ਸਕਦਾ। ਮੈਂ ਤੁਹਾਨੂੰ ਦਾਅਵਾ ਕਰਦਾ ਜੇ ਇਸ ਗੱਲ ਦਾ, ਜੇਕਰ ਤੁਸੀਂ ਇਮਾਨਦਾਰ ਰਹੋਗੇ। ਜੇਕਰ ਤੁਸੀਂ ਆਖੋਗੇ ਭਾਈ ਗੱਲ ਇਦਾਂ ਵਾ ਵੀ ਮੇਰੇ ਜਿਹੜਾ ਵਾ ਮੇਰੇ ਮੁੰਡੇ ਦੀਆਂ ਨਰੇਗਾ 'ਚ ਹਾਜ਼ਰੀਆਂ ਲੱਗਦੀਆਂ ਰਹਿਣ
ਹੂੰ, ਹੂੰ, ਹੂੰ।
ਤੇ ਮੈਂ ਆਪਣੀਆਂ ਬੁੱਤੀਆਂ ਕਰਾਂ, ਤੇ ਫਿਰ ਤੇ ਔਖਾ ਭਾਈ ਤੁਹਾਡਾ। ਫਿਰ ਨਾ ਤੁਸੀਂ ਆਪਣੇ ਪਿੰਡ ਲਈ ਕੁਝ ਕਰਨਾ ਤੇ ਨਾ ਤੁਸੀਂ ਆਪਣੇ ਲਈ ਕੁਝ ਕਰਨਾ। 5 ਸਾਲਾਂ ਬਾਅਦ ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾਣਾ ਨਾ ਸਰਪੰਚਾਂ ਨੇ, ਤੇ ਲੋਕਾਂ ਨੇ ਤੁਹਾਨੂੰ ਭਜਾਉਣਾ। ਕਿਉਂ? ਕਿਉਂਕਿ ਤੁਸੀਂ ਕੰਮ ਨਹੀਂ ਕੀਤਾ ਹੋਣਾ। ਤੇ ਕੰਮ ਕਾਹਦੇ ਨਾਲ ਕਰਨਾ? ਕੰਮ ਕਰਨਾ ਤੁਸੀਂ ਪੈਸੇ ਦੇ ਨਾਲ। ਪੈਸਾ ਤੁਸੀਂ ਜਿਹੜਾ ਵਾ ਸਭ ਉਡਾਤਾ। ਸੋ ਬਾਅਦ 'ਚ ਫਿਰ ਮੈਂ ਆਊਂਗਾ ਦੁਬਾਰਾ ਹਾਜ਼ਰੀ ਲੈ ਕੇ, ਤੇ ਉਦੋਂ ਤੱਕ ਲਈ ਜਿਹੜਾ ਵਾ ਮੈਡਮ ਕਿੱਥੇ ਆ? ਵਿਭੂਤੀ ਸ਼ਰਮਾ, ਜਾਂ ਤੁਸੀਂ ਆਓ ਸਰ, ਆ ਜਾਓ। ਇਮਾਨਦਾਰ ਆਪ ਹੋ ਸਭ ਤੋਂ ਪਹਿਲਾਂ। ਕਿਉਂ ਮੈਡਮ?
ਇਹ ਮੈਡਮ, ਸਰ ਦਾ ਐਕਸਪੀਰੀਅੰਸ ਆ ਜਿਹੜਾ ਉਹ ਡੇਲੀ ਰੂਟੀਨ ਜਾਂ ਇੰਨੇ ਸਾਲਾਂ ਤੋਂ ਕਰ ਰਹੇ ਆ।
ਫੋਨ ਆਇਆ ਹੈਪੀ ਦਾ।
ਠੀਕ ਆ।